ਕੀ ਮੁੱਖ ਮੰਤਰੀ ਸਾਹਿਬ ਕੋਲੇ ਪਰਸੋਂ ਦੇ ਟਾਈਮ ਦੇ ਵਿੱਚੋਂ ਟਾਈਮ ਨਹੀਂ ਸੀ ਕਿ ਮੈਂ ਉਹ ਵਪਾਰੀਆਂ ਨੂੰ ਮਿਲਣਾ? ਵਪਾਰ ਮੰਡਲ ਨੇ ਜ਼ੋਰ ਲਾ ਕੇ ਥੱਕ ਗਏ ਵਪਾਰ ਮੰਡਲ ਵਾਲੇ, ਤੇ ਦੂਸਰੇ ਦਿਨ ਉਹਨਾਂ ਨੂੰ ਕਿਹਾ ਗਿਆ ਵੀ ਤੁਹਾਡੀ ਕੋਠੀ ਦੇ ਵਿੱਚ ਮੀਟਿੰਗ ਤੈਅ ਆ, ਪਰ ਉਹਨਾਂ ਨਾਲ ਕਿਸੇ ਨੇ ਵੀ ਮਿਲਣ ਦੀ ਕੋਸ਼ਿਸ਼ ਹੀ ਨਹੀਂ ਕਰੀ ਮੁੱਖ ਮੰਤਰੀ ਸਾਹਿਬ ਨੇ। ਸਾਰੇ ਵਪਾਰੀ ਉਸੇ ਦੇ ਉਸੇ ਤਰੀਕੇ ਨਾਲ ਖੜੇ ਨੇ। ਤੇ ਉਦੋਂ ਬਾਅਦ ਘਨੌਰੀ ਪਿੰਡ ਤੇ ਕਾਤਰੋਂ ਪਿੰਡ ਦੇ ਕਿਸਾਨਾਂ ਦੇ ਨੌਜਵਾਨ ਮੁੰਡੇ ਨੇ, ਉਹਨਾਂ 'ਚ ਜਿਨ੍ਹਾਂ ਨੇ ਬੱਤੀ ਵਿੱਘੇ ਵਾਹਣ ਠੇਕੇ ਤੇ ਲਿਆ ਹੋਇਆ, ਇੱਕ ਨੇ ਤੀਹ ਵਿੱਘੇ ਵਾਹਣ ਠੇਕੇ ਤੇ ਲਿਆ ਹੋਇਆ, ਸਾਰੀ ਦੀ ਸਾਰੀ ਕਣਕ ਮੱਚ ਕੇ ਸੁਆਹ ਹੋ ਗਈ। ਪਰ ਮੁੱਖ ਮੰਤਰੀ ਸਾਹਿਬ ਆਏ ਸੀ, ਹਾਅ ਦਾ ਨਾਅਰਾ ਮਾਰਨਾ ਚਾਹੀਦਾ ਸੀ ਉਹਨਾਂ ਨੂੰ, ਪਰ ਨਹੀਂ ਮਾਰਿਆ। ਆਪਦੇ ਅਖਤਿਆਰੀ ਕੋਟੇ ਚੋਂ ਮੁੱਖ ਮੰਤਰੀ ਸਾਹਿਬ ਕੋਲੇ ਆਪਦੇ ਫੰਡ ਹੁੰਦੇ ਨੇ ਤੇ ਉਹ ਸਾਰੇ ਨੌਜਵਾਨਾਂ ਦਾ ਘਾਟਾ ਪੂਰਾ ਕਰ ਸਕਦੇ ਸੀ। ਉਹ ਨੌਜਵਾਨ ਧਾਹਾਂ ਮਾਰ ਕੇ ਰੋ ਰਿਹਾ ਸੀ ਜਿੱਦਣੇ ਮੈਂ ਗਿਆ। ਉਹ ਕਹਿੰਦਾ, ਕੀ ਕਰਨੀਆਂ ਨੇ ਅਸੀਂ ਸਰਕਾਰਾਂ, ਤੁਸੀਂ ਰੋਜ਼ਗਾਰ ਰੋਜ਼ਗਾਰ ਕਰਦੇ ਰਹਿੰਦੇ ਹੋ। ਕਹਿੰਦਾ, ਮੈਂ ਬੱਤੀ ਵਿੱਘੇ ਠੇਕੇ ਤੇ ਲੈ ਕੇ ਵਾਹੀ ਸੀ, ਆਹ ਪਿਆ ਕਹਿੰਦਾ। ਤੇ ਸਰਕਾਰ ਉਹਦਾ ਮੁਆਵਜ਼ਾ, ਕੋਈ ਵੀ ਸਰਕਾਰ ਹੋਵੇ, ਮੈਂ ਇਕੱਲੀ ਇਸ ਸਰਕਾਰ ਦੀ ਨਹੀਂ ਗੱਲ ਕਰ, ਕੋਈ ਵੀ ਸਰਕਾਰ ਹੋਵੇ, ਜੇ ਸੌ ਪਰਸੈਂਟ ਫਸਲ ਨੂੰ ਅੱਗ ਲੱਗਦੀ ਹੈ ਜਾਂ ਨੁਕਸਾਨੀ ਜਾਂਦੀ ਹੈ ਤਾਂ ਸਿਰਫ ਬਾਰਾਂ ਹਜ਼ਾਰ ਰੁਪਈਆ ਪਰ ਏਕੜ ਕਿਸਾਨ ਨੂੰ ਮੁਆਵਜ਼ਾ ਦਿੱਤਾ ਜਾਂਦਾ, ਸਿਰਫ ਬਾਰਾਂ ਹਜ਼ਾਰ ਰੁਪਈਆ ਏਕੜ। ਇਹਦੇ ਤੇ ਕਿਸਾਨ ਜਥੇਬੰਦੀਆਂ ਨੂੰ ਸਿਰ ਜੋੜ ਕੇ ਲੜਨ ਦੀ ਜ਼ਰੂਰਤ ਆ, ਇਹਦੇ ਤੇ ਪੋਲੀਟੀਕਲ ਪਾਰਟੀਆਂ ਨੂੰ ਲੜਨ ਦੀ ਜ਼ਰੂਰਤ ਆ। ਮੈਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਵੀ ਹੱਥ ਜੋੜ ਕੇ ਬੇਨਤੀ ਕਰਦਾ, ਜੇ ਕਿਸਾਨੀ ਲਈ ਕਿਸਾਨੀ ਨੂੰ ਬਚਾਉਣਾ ਤਾਂ ਇਹਨਾਂ ਦੀ ਫਸਲ ਨੂੰ ਇਨਸ਼ੋਰਡ ਕਰਨਾ ਸ਼ੁਰੂ ਕਰ ਦਿਓ। ਕੋਈ ਪਾਲਿਸੀ ਇਹੋ ਜਿਹੀ ਲੈ ਕੇ ਆਵੋ ਜਿਹਦੇ 'ਚ ਫਸਲ ਆ ਜਿਹੜੀ ਇੰਸ਼ੋਰੈਂਸ ਹੋ ਸਕੇ। ਤਾਂ ਇਹਦੇ ਨਾਲ ਹੀ ਮੈਂ ਧੂਰੀ ਦੀ ਗੱਲ ਕਰਦਾ, ਇੱਥੇ ਡੀਏਪੀ ਖਾਦ ਜੇ ਲੈਣੀ ਹੈ ਨਾ ਤੁਸੀਂ, ਤਾਂ ਨਾਲ ਇੱਕ ਕੰਪਨੀ ਆ, ਉਹਦਾ ਤੁਹਾਨੂੰ ਸਾਢੇ ਸੱਤ ਸੌ ਰੁਪਏ ਦਾ ਸਮਾਨ ਲੈਣਾ ਪਊਗਾ, ਮਜਬੂਰੀ ਆ। ਬਲੈਕਮੇਲਿੰਗ ਚੱਲ ਰਹੀ ਹੈ ਉਰੇ ਧੂਰੀ ਦੇ ਵਿੱਚ, ਪਰ ਦੁਕਾਨਦਾਰ ਤੇ ਕਿਸਾਨਾਂ ਦਾ ਆਪਸ ਦਾ ਰਿਸ਼ਤਾ ਖਰਾਬ ਹੋ ਰਿਹਾ। ਇਹ ਚੀਜ਼ ਦੇ ਉੱਤੇ ਗੌਰ ਕਰੀ ਜਾਵੇ। ਜੇ ਤੁਸੀਂ ਚਾਹੁੰਦੇ ਹੋ ਤਾਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਇਹ ਸਾਰੀ ਡਿਟੇਲ ਵੀ ਭੇਜ ਦੂੰਗਾ ਵੀ ਕਿਸ ਤਰੀਕੇ ਨਾਲ ਆ ਜਿਹੜਾ ਉਹ ਕਿਸਾਨਾਂ ਦਾ ਸ਼ੋਸ਼ਣ ਹੋ ਰਿਹਾ। ਜਿਹੜਾ ਲੀਡਰ ਹੁੰਦਾ ਉਹ ਇਸ ਚੀਜ਼ ਦੇ ਉੱਤੇ ਗੱਲ ਕਰਦਾ ਕਿ ਮੈਂ ਧੂਰੀ ਦੇ ਵਿੱਚ ਇੰਡਸਟਰੀ ਲੈ ਕੇ ਆਉਂਗਾ, ਪਰ ਸਾਡੀ ਧੂਰੀ ਦੀ ਬਦਕਿਸਮਤੀ ਕਿ ਸਾਡੇ ਉੱਨੀ ਸੌ ਚੁਰੰਜਾ ਦੇ ਵਿੱਚ ਬਣਿਆ ਹੋਇਆ ਸ਼ੂਗਰ ਮਿਲ, ਜਿਹਨੇ ਸਾਡੇ ਧੂਰੀ ਹਲਕੇ ਨੂੰ ਸੇਮ ਤੋਂ ਰਾਹਤ ਦਿੱਤੀ, ਜਿਹਨੇ ਸਾਡੇ ਧੂਰੀ ਹਲਕੇ ਦੇ ਵਿੱਚ ਤਕਰੀਬਨ ਹਜ਼ਾਰਾਂ ਨੌਜਵਾਨਾਂ ਨੂੰ ਰੋਜ਼ਗਾਰ ਦਿੱਤਾ, ਜਿਹਨੇ ਸਾਡੇ ਧੂਰੀ ਦੇ ਵਪਾਰੀ ਵਰਗ ਨੂੰ ਆਪਦੇ ਪੈਰਾਂ ਤੇ ਖੜੇ ਹੋਣ ਦੀ ਸਮਰੱਥਾ ਬਖਸ਼ੀ, ਕਿਉਂਕਿ ਇਕੱਲਾ ਧੂਰੀ ਦਾ ਗੰਨਾ ਨਹੀਂ ਸੀ ਇੱਥੇ ਪੀੜਿਆ ਜਾਂਦਾ, ਇੱਥੇ ਆਲੇ ਦੁਆਲੇ ਸਾਰੇ ਏਰੀਆ ਦਾ ਗੰਨਾ ਪੀੜਿਆ ਜਾਂਦਾ। ਉੱਨੀ ਸੌ ਛਪੰਜਾ ਦੇ ਵਿੱਚ ਪਹਿਲੀ ਪੜਿਆਈ ਹੋਈ ਸੀ ਧੂਰੀ ਦੇ ਸ਼ੂਗਰ ਮਿਲ ਦੀ। ਤੁਹਾਨੂੰ ਯਾਦ ਹੋਊਗਾ ਜਦੋਂ ਦੋ ਹਜ਼ਾਰ ਬਾਈ ਦੀਆਂ ਚੋਣਾਂ ਸੀਗੀਆਂ, ਮੈਂ ਚੋਣ ਲੜ ਰਿਹਾ ਸੀ, ਤਾਂ ਖਾਸ ਤੌਰ ਤੇ ਮੁੱਖ ਮੰਤਰੀ ਸਾਹਿਬ ਚੋਣ ਨੂੰ ਵਿੱਚ ਛੱਡ ਕੇ ਦਿੱਲੀ ਦੇ ਵਿੱਚ ਲੋਕ ਸਭਾ ਦੇ ਵਿੱਚ ਇਸੇ ਸ਼ੂਗਰ ਮਿਲ ਬਾਰੇ ਬੋਲ ਕੇ ਆਏ ਸੀ।
ਤੇ ਅੱਜ ਉਹੀ ਸ਼ੂਗਰ ਮਿੱਲ ਆ ਜਿੱਥੇ ਦੇ ਮੁੱਖ ਮੰਤਰੀ ਸਾਹਿਬ ਨੇ, ਪਰ ਅੱਜ ਉਹਨਾਂ ਦਾ ਕੋਈ ਧਿਆਨ ਨਹੀਂ ਹੈਗਾ। ਮੈਂ ਪਿੰਡਾਂ ਦੇ ਵਿੱਚ ਜਾ ਰਿਹਾ ਲਗਾਤਾਰ, ਹਰ ਇੱਕ ਜਗ੍ਹਾ ਦੇ ਉੱਤੋਂ ਇਹ ਚੀਜ਼ ਸੁਣਨ ਨੂੰ ਮਿਲਦੀ ਆ ਵੀ ਅਸੀਂ ਹੁਣ ਗੰਨਾ ਕਿੱਥੇ ਬੀਜੀਏ ਜਾਂ ਕਿੱਥੇ ਲੈ ਕੇ ਜਾਈਏ, ਕਿਉਂਕਿ ਸਾਡੇ ਉਰੋਂ ਜ਼ਿਆਦਾ ਦੂਰ ਸਲਾਣੇ ਵਾਲੀ ਮਿੱਲ ਪੈਂਦੀ ਆ। ਸੋ ਇਹ ਜਿਹੜਾ ਮੁੱਦਾ, ਇਹਦੇ ਤੇ ਮੁੱਖ ਮੰਤਰੀ ਸਾਹਿਬ ਗੌਰ ਕਰਨ। ਮੈਂ ਆਉਣ ਵਾਲੇ ਦਿਨਾਂ 'ਚ ਇਹਦੇ ਤੇ ਧਰਨਾ ਪ੍ਰਦਰਸ਼ਨ ਵੀ ਕਰੂੰਗਾ, ਜਿੰਨੀ ਹਿੰਮਤ ਹੋ ਸਕੀ ਮੈਂ ਇਸ ਮੁਸ਼ਕਿਲ ਦੇ ਖਿਲਾਫ ਲੜੂੰਗਾ ਤੇ ਲੜ ਵੀ ਰਿਹਾ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਇਹ ਰੋਜ਼ਗਾਰ ਆ ਜਿਹੜਾ ਉਹ ਦਿੱਤਾ ਜਾਵੇ। ਵੈਸੇ ਅਕਸਰ ਕੀ ਹੁੰਦਾ, ਹਰੇਕ ਬੰਦਾ ਕਹਿਣਾ ਹੁੰਦਾ ਜਦੋਂ ਮੈਂ ਡੇਢ ਸਾਲ ਬਾਅਦ ਸਮਝ ਲਓ ਆਉਣ ਵਾਲੀ ਚੋਣ ਆ ਤਾਂ ਮੈਂ ਕਰੂੰਗਾ। ਮੈਂ ਅੱਜ ਇਸ ਕਰਕੇ ਇਹ ਬੇਨਤੀਆਂ ਗੁਹਾਰ ਲਗਾ ਰਿਹਾ ਕਿਉਂਕਿ ਇਹ ਜਿਹੜੀ ਡੇਢ ਸਾਲ ਦੇ ਵਿੱਚ ਜੇ ਤੁਸੀਂ ਮੁੱਖ ਮੰਤਰੀ ਬਣੇ ਹੋ ਤਾਂ ਕੋਈ ਪੁੰਨ ਖੱਟ ਲਓ, ਧੂਰੀ ਵਾਲੇ ਤੁਹਾਨੂੰ ਸਾਰੀ ਉਮਰ ਦੁਆਵਾਂ ਦੇਣਗੇ। ਧੂਰੀ ਵਾਲੇ ਤੁਹਾਨੂੰ ਇਸ ਚੀਜ਼ ਦਾ ਜਿਹੜਾ ਸਿਹਰਾ ਤੁਹਾਡੇ ਸਿਰ ਬੰਨਣਗੇ ਵੀ ਤੁਸੀਂ ਕੋਈ ਚੰਗਾ ਕੰਮ ਆ ਜਿਹੜਾ ਉਹ ਧੂਰੀ ਦੇ ਵਿੱਚ ਕਰਕੇ ਗਏ ਹੋ। ਉਸ ਤੋਂ ਬਾਅਦ ਤੀਸਰੀ ਗੱਲ ਜੇ ਆਪਾਂ ਕਰੀਏ ਤਾਂ।